ਪੋ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਜਸਮੀਤ ਪਾਟਿਆ ਜੀ ਦੇ ਨਾਲ ਹਾਜ਼ਰ ਆ ਮੰਨੇ ਪਰਮੰਨੇ ਸਟੂਡੈਂਟਸ ਦਾ ਐਡਵਾਈਜ਼ਰ ਨੇ ਔਰ 100 ਦੇ ਕਰੀਬ ਕੈਨੇਡਾ ਦੇ ਕਾਲਜ ਅਤੇ ਯੂਨੀਵਰਸਿਟੀਆਂ ਨੂੰ ਡਾਇਰੈਕਟ ਰਿਪਰੈਜ਼ੈਂਟ ਕਰਦੇ ਨੇ ਅੱਜ ਬਹੁਤ ਵੱਡੀ ਕਲੈਰਿਟੀ ਜਸਮੀਤ ਜੀ ਤੋਂ ਲਵਾਂਗੇ ਬਹੁਤ ਤਰ੍ਹਾਂ ਦੇ ਸਵਾਲ ਵਿਦਿਆਰਥੀਆਂ ਦੇ ਮਨ 'ਚ ਨੇ ਵਿਜ਼ਿਟਰ ਵੀਜ਼ਾ ਤੋਂ ਪੋਸਟ ਜਿਹੜਾ ਵਰਕ ਪਰਮਿਟ ਕਨਵਰਟ ਹੁੰਦਾ ਸੀ ਕੈਨੇਡਾ ਜਾਣ ਤੋਂ ਬਾਅਦ ਉਹਦੇ ਬੰਦ ਹੋਣ ਤੇ ਪੂਰੀ ਕਲੈਰਿਟੀ ਲਵਾਂਗੇ ਔਰ ਇਦਾ ਫਾਇਦਾ ਸਾਡੇ ਵਿਦਿਆਰਥੀਆਂ ਨੂੰ ਕਿਵੇਂ ਆ ਕਿਉਂਕਿ ਬਹੁਤ ਸਾਰੇ ਵਿਦਿਆਰਥੀ ਸੀ ਜਿਹੜੇ ਇਸ ਆਸ ਤੇ ਚਲੇ ਜਾਂਦੇ ਸੀ ਕਿ ਅਸੀਂ ਵਿਸਟਰ ਵੀਜ਼ਾ ਲੈ ਕੇ ਇੱਕ ਵਾਰ ਪਹੁੰਚ ਜਾਈਏ ਫਿਰ ਅਸੀਂ ਐਲ ਐਮ ਆਈ ਇਹ ਲੈ ਲਾਂਗੇ ਜਾਂ ਵਰਕ ਪਰਮਿਟ ਲੈ ਲਾਂਗੇ ਤੇ ਸਾਡੇ ਘੱਟ ਖਰਚੇ ਚ ਘੱਟ ਪੈਸਿਆਂ ਨਾਲ ਸਾਡੀ ਕੈਨੇਡਾ ਚ ਜ਼ਿੰਦਗੀ ਬਣ ਜੂ ਜਦਕਿ ਉਹਦੇ ਚ ਪੀ ਆਰ ਦੀ ਸਥਿਤੀ ਬੜੀ ਔਖੀ ਸੀ ਸੋ ਜਸਮੀਤ ਜੀ ਇਹ ਸਾਰੀਆਂ ਚੀਜ਼ਾਂ ਅੱਜ ਫੇਰ ਸਮਝਾਉਣਗੇ ਕਿ ਕਿਉਂ ਸਟੱਡੀ ਵੀਜ਼ਾ ਹੀ ਇੱਕੋ ਆਪਸ਼ਨ ਹੈ ਜਿਹਦੇ ਨਾਲ ਵਿਦਿਆਰਥੀ ਲੀਗਲ ਤਰੀਕੇ ਨਾਲ ਪੜ ਕੇ ਕੈਨੇਡਾ ਚ ਸੈਟਲ ਹੋ ਸਕਦਾ ਹੈ ਹਜੇ ਵੀ ਕੈਨੇਡਾ ਦੀ ਮਾਰਕੀਟ ਬਹੁਤ ਵੱਡੀ ਹੈ ਔਰ ਸਭ ਤੋਂ ਵੱਧ ਵੀਜ਼ਾ ਔਰ ਪੀਆਰ ਦੇਣ ਵਾਲਾ ਮੁਲਕ ਕੈਨੇਡਾ ਹੈ ਬਸ ਪੜਨ ਵਾਲੇ ਵਿਦਿਆਰਥੀ ਹੁਣ ਕੈਨੇਡਾ ਦੇ ਵਿੱਚ ਸਰਵਾਈਵ ਕਰਨਗੇ ਜੇ ਤੁਸੀਂ ਪੜ ਸਕਦੇ ਹੋ ਪੜਨ ਵਾਲੇ ਵਿਦਿਆਰਥੀਆਂ ਤੇ ਕੈਨੇਡਾ ਤੁਹਾਡੇ ਲਈ ਬੈਸਟ ਆਪਸ਼ਨ ਹੈ ਜਸਮੀਤ ਜੀ ਬਹੁਤ ਬਹੁਤ ਸਾਡਾ I love you ਜਸਮੀਤ ਜੀ ਵਿਜ਼ਟਰ ਟੂ ਵਰਕ ਪਰਮਿਟ ਦਾ ਜਿਹੜਾ ਬਿਲਕੁਲ ਬੰਦ ਕਰਤਾ ਕਹਿੰਦੇ ਕੈਨੇਡਾ ਨੇ ਇਹਦੇ ਚ ਫਾਇਦਾ ਕਿਵੇਂ ਹੋਇਆ ਸਾਡੇ ਵਿਦਿਆਰਥੀਆਂ ਸੀ ਦੇਖੋ ਜਦੋਂ ਸਟੂਡੈਂਟਸ ਯੰਗਸ ਬੱਚਿਆਂ ਨੂੰ ਲਾਸਟ ਈਅਰ ਵਿਜਿਟਰ ਵੀਜ਼ਾ ਦਿੱਤੇ ਜੈਨੇਡਾ ਸਰਕਾਰ ਨੇ ਉਹਨਾਂ ਨੇ ਤਾਂ ਇਹ ਸੋਚ ਕੇ ਦਿੱਤੇ ਕਿ ਆਪਣੇ ਫੈਮਿਲੀ ਔਰ ਫਰੈਂਡਸ ਨੂੰ ਮਿਲਣ ਜਾ ਰਹੇ ਨੇ ਔਰ ਟਾਈਮ 'ਚ ਵਾਪਸ ਆ ਜਾਣਗੇ ਕਿਉਂਕਿ ਅਸੀਂ ਇਹੀ ਲਿਖਦੇ ਹਾਂ ਫਾਈਲ 'ਚ ਸੋ ਉਹ ਜ਼ਿਆਦਾਤਰ ਬੱਚਿਆਂ ਨੇ ਉੱਥੇ ਜਾ ਕੇ ਆਪਣੀ ਅਰਜੀ ਵਰਕ ਪਰਮਿਟ ਦੀ ਲਾਤੀ ਔਰ ਉਹ ਵਾਪਸ ਮੁੜ ਨਹੀਂ ਆਏ ਇੰਡੀਆ ਸੋ ਸਟੂਡੈਂਟਸ ਇਸ ਚੀਜ਼ ਨਾਲ ਕੀ ਹੋਇਆ ਜਿਹੜੇ ਜੈਨੂਇਨ ਸਟੂਡੈਂਟਸ ਸੀ ਉਹਨਾਂ ਦਾ ਜਿਹੜਾ ਪਾਰਟ ਟਾਈਮ ਵਰਕ ਕਰਨ ਦੇ ਆਵਰਸ ਹੈਗੇ ਸੀ ਉਹਨਾਂ ਨੂੰ ਉਹਨਾਂ ਚ ਕੰਮ ਮਿਲਣਾ ਘਟਕਣਾ ਸ਼ੁਰੂ ਹੋ ਗਿਆ ਕਿਉਂਕਿ ਬਹੁਤ ਵੱਡੀ ਗਿਣਤੀ ਚ ਲਾਸਟ ਇਅਰ ਵਿਜ਼ਿਟਰ ਚ ਸਟੂਡੈਂਟਸ ਗਏ ਔਰ ਉਹਨਾਂ ਸਟੂਡੈਂਟਸ ਨੇ ਪੜ੍ਹਾਈ ਕਰਨ ਦੀ ਬਜਾਏ ਆਪਣਾ ਐਲ ਐਮ ਆਈ ਐ ਚ ਕਨਵਰਟ ਕਰਾ ਕੇ ਉੱਥੇ ਵਰਕ ਕਰਨਾ ਸ਼ੁਰੂ ਕਰਤਾ ਸੋ ਵਰਕ ਕਰਨ ਦੇ ਨਾਲ ਦੇਖੋ ਕੰਮ ਦੀ ਵੀ ਸ਼ਾਰਟੇਜ ਹੋਈ ਔਰ ਜਿਹੜੇ ਜੈਨੂਇਨ ਸਟੂਡੈਂਟਸ ਜਾ ਰਹੇ ਸੀ ਉਹਨਾਂ ਨੂੰ ਪਾਰਟ ਟਾਈਮ ਜੋਬਸ ਨਹੀਂ ਮਿਲਿਆ ਸੋ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਬਿਲਕੁਲ ਰਾਈਟ ਸਟੈਪ ਹੈ ਫॉर ਸਟੂਡੈਂਟਸ ਜਿਹੜੇ ਸਟੂਡੈਂਟਸ ਹੁਣ ਜਾਣਗੇ ਉਹਨਾਂ ਲਈ ਬੈਨੇਫੀਸ਼ੀਅਲ ਹੈ बिकॉज ਉਹਨਾਂ ਨੂੰ ਪਾਰਟ ਟਾਈਮ ਜੌਬਸ ਮਿਲ ਸਕਣ ਔਰ ਉਹ ਉੱਥੇ ਸਰਵਾਈਵ ਕਰ ਸਕਣ बिकॉज ਜਿਹੜੇ ਵਿਜ਼ਿਟਰ ਤੇ ਜਾ ਰਹੇ ਆ ਬੇਸਿਕਲੀ ਤਾਂ ਜਿਹਨੂੰ ਕਹਿੰਦੇ ਆ ਕਿ ਜਿਹੜੇ ਪਬਲਿਕ ਰਿਸੋਰਸਸ ਤੇ ਬਰਡਨ ਬਣ ਰਹੇ ਨੇ ਐ ਜਦੋਂ ਆਪਣਾ ਮਗ ਪਰਮਿਟ ਕਨਵਰਟ ਕਰਵਾ ਲੈਂਦੇ ਨੇ ਫਿਰ ਮੈਂ ਕਹਾਂਗਾ ਸਿਟੀਜ਼ਨ ਤੱਕ ਦੀਆਂ ਜੌਬਸ ਖਤਰੇ 'ਚ ਆ ਗਈਆਂ बिकॉज ਇੰਨਾ ਕ ਬੱਚਾ ਵਿਜ਼ਿਟਰ ਤੇ ਚਲਾ ਗਿਆ ਉੱਥੇ ਐਂਡ ਕਨਸੈਂਟਰेटेड ਸਿਟੀਜ਼ ਆਰ ਸਰੀ ਐਂਡ ਬ੍ਰੈਂਪਟਨ ਠੀਕ ਹੈ ਜਿਹੜੇ ਸਟੂਡੈਂਟਸ ਵਿਜ਼ਿਟਰ ਟੂ ਵਰਕ ਕਰਾਇਆ ਉਹਨਾਂ ਲਈ ਬਹੁਤ ਬੈਨੀਫੀਸ਼ੀਅਲ ਹੈਗਾ ਇਹ ਚੀਜ਼ ਕਰਾਣੀ ਬਟ ਪ੍ਰੋਬਲਮ ਹੈ ਕਿ ਉਹਨਾਂ ਦੀ ਵੀ ਪੀਆਰ ਨਹੀਂ ਹੋਣੀ ਬਿਕਾਜ਼ ਇਟ ਇਜ਼ ਅ ক্লোਜ਼ਡ ਵਰਕ ਪਰਮਿਟ ਬਟ ਸਰਕਾਰਾਂ ਨੇ ਇਹ ਵੀ ਚੀਜ਼ ਦੇਖੀ ਕਿ ਇਹਦੇ ਨਾਲ ਨਾਲ ਐਕਸਪਲੋਇਟੇਸ਼ਨ ਫਾਰ ਵਰਕਰਸ ਵੀ ਬਹੁਤ ਜ਼ਿਆਦਾ ਹੋਈ ਜਿਹੜੇ ਕਾਫੀ سارے EMPLOYEES ਨੇ ਇਦਾਂ ਕੀਤਾ ਕਿ ਸਾਰਿਆਂ ਤੋਂ ওভারਚਾਰਜ ਕਰਨ ਦੀ ਕੋਸ਼ਿਸ਼ ਕੀਤੀ ਪੈਸੇ ਦੋ ਨੰਬਰ ਤੇ ਲਈ ਗਏ ਜਿਹੜਾ ਕਿ ਇਲੀਗਲ ਪ੍ਰੈਕਟਿਸ ਹੈ ਸੋ ਬਹੁਤ ਜ਼ਿਆਦਾ ਪੈਸੇ ਦੇਗੇ ਬੱਚਿਆਂ ਤੋਂ ਸੋ ਮੈਨੂੰ ਲੱਗਦਾ ਹੈ ਕਿ ਜੇਕਰ ਆਪਾਂ ਐਲ ਐਮ ਆਈਏ ਲੈਣੇ ਆ ਤਾਂ ਕਾਫੀ ਜ਼ਿਆਦਾ ਪੈਸੇ ਦੇ ਲੈਂਦਾ ਹੈ ਏਮਪਲੋਇਰ ਦੂ ਨੰਬਰ 'ਚ ਤਾਂ ਉਹ ਪੈਸੇ ਦੀ ਵਰਥ ਨਹੀਂ ਹੈਗੀ ਉਹਨੇ ਪੈਸੇ ਸ਼ਾਇਦ ਤੁਸੀਂ 2 ਸਾਲ ਦੇ ਵਰਕ ਪਰਮਿਟ 'ਚ ਕਮਾ ਨਹੀਂ ਸਕਦੇ ਜਿੰਨੇ ਪੈਸੇ ਉਹਨੇ ਲੈ ਲਏ ਸੈਕੰਡਲੀ ক্লোਜ਼ਡ ਵਰਕ ਪਰਮਿਟ ਹੁੰਦਾ ਤੁਸੀਂ ਸੈਲਰੀ ਸਲਿੱਪਸ ਲਈ ਔਰ ਇਸ ਚੀਜ਼ ਲਈ ਏਮਪਲੋਇਰ ਤੇ ਡਿਪੈਂਡੈਂਟ ਰਹਿੰਦੇ ਹੋ ਔਰ ਦੂਜਾ ਇੱਕ ਮੈਕਾਨਾਕੀ ਐਮਪਲੋਈ ਦਾ ਸ਼ੋਸ਼ਨ ਵੀ ਹੁੰਦਾ ਤੁਸੀਂ ਕਹੋਗੇ ਕਿ ਉਹਦੀ ਐਕਸਪਲੋਇਟੇਸ਼ਨ ਹੁੰਦੀ ਹੈ ਕਈ ਵਾਰੀ ਉਹਨੂੰ ਤਨਖਾਹ ਵੀ ਨਹੀਂ ਦਿੱਤੀ ਜਾਂਦੀ ਖਾਤਿਆਂ 'ਚ ਹੋਰ ਪੈਸੇ ਮੰਗੇ ਜਾਂਦੇ ਆ ਔਰ ਕਈ ਤਰ੍ਹਾਂ ਦੀ ਐਕਸਪਲੋਇਟੇਸ਼ਨਸ ਕੀਤੀਆਂ ਜਾਂਦੀਆਂ ਸੋ ਇਹ ਸਾਰੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਕੈਨੇਡਾ ਸਰਕਾਰ ਨੇ ਇੱਕ ਛੱਡ ਡਿਸੀਜਨ ਲਿਆ ਕਿ ਵਿਜ਼ਿਟਰ ਟੂ ਵਰਕ ਇਨ ਕੈਨੇਡਾ ਬੰਦ ਕੀਤਾ ਜਾਏਗਾ ਔਰ ਜੇ ਤੁਸੀਂ ਆਊਟਸਾਈਡ ਕੈਨੇਡਾ ਆਪਣਾ ਵਰਕ ਦੀ ਫਾਈਲ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਬੇਸ਼ੱਕ ਲਗਾ ਸਕਦੇ ਹੋ ਬਿਲਕੁਲ ਠੀਕ ਹੈ ਜਸਮੀ ਜੀ ਅੱਜ ਵੀ ਸਟੱਡੀ ਵੀਜ਼ਾ ਦੀ ਆਪਸ਼ਨ ਹੀ ਵਿਦਿਆਰਥੀ ਕਿ ਸੀ बिकॉज ਯੂ ਸਟੱਡੀ ਵੀਜ਼ਾ ਕਰਕੇ ਤੁਸੀਂ ਇੱਕ ਤਾਂ ਸਕਿੱਲ ਸਿੱਖ ਰਹੇ ਹੋ ਮੈਂ ਸੁਣਿਆ ਕਿ 30-30 ਲੱਖ ਰੁਪਈਆ ਦੇ ਕੇ ਵਿਜ਼ਟਰ ਟੂ ਵਰਕ ਕਨਵਰਟ ਹੋਏ ਸੋ 30 ਲੱਖ ਰੁਪਈਆ ਜੇ ਆਪਾਂ ਸਟੱਡੀ ਵੀਜ਼ਾ ਤੇ ਲਾਣੇ ਆ ਤਾਂ ਤੁਸੀਂ ਸਕਿੱਲ ਸਿੱਖ ਤੁਸੀਂ ਕੋਈ ਸਕਿੱਲ ਸਿੱਖ ਰਹੇ ਤੁਸੀਂ ਕੁਸ਼ਟਾ ਕਰਨਾ ਹੈ ساری ਜ਼ਿੰਦਗੀ ਜਾਂ ਕੀ ਆਪਾਂ ਸਾਰੀ ਜ਼ਿੰਦਗੀ ਛੋਟੇ ਕੰਮ ਕਰਦੇ ਰਹਿਣੇ ਹੈ ਸੋ ਇਹ ਸਾਰਿਆਂ ਨੂੰ ਸਮਝੋ ਕਿ ਅਸੀਂ ਸਕਿੱਲ ਸਿੱਖ ਰਹੇ ਆ ਕਿ ਤੁਸੀਂ अर्ਲੀ ਚਾਈਲਡ এডੂਕੇਟਰ ਬਣ ਰਹੇ ਹੋ ਤੁਸੀਂ ਸੋਸ਼ਲ ਸਰਵਿਸ ਵਰਕਰ ਬਣ ਰਹੇ ਹੋ ਤੁਸੀਂ ਮਕੈਨੀਕਲ ਇੰਜੀਨੀਅਰਿੰਗ ਡਿਪਲੋਮਾ ਕਰ ਰਹੇ ਹੋ ਤੁਸੀਂ ਆਟੋਮੋਬਾਈਲ ਇੰਜੀਨੀਅਰ ਬਣ ਰਹੇ ਹੋ ਤੁਸੀਂ ਹੈਵੀ ਟਰੱਕ ਡਿਊਟੀ ਟੈਕਨੀਸ਼ੀਅਨ ਦਾ ਸਿੱਖ ਰਹੇ ਹੋ ਕੋਰਸ ਤੁਸੀਂ 30 ਲੱਖ ਰੁਪਏ ਲਾ ਰਹੇ ਹੋ ਵਿਅਰਥ ਨਹੀਂ ਜਾ ਰਿਹਾ ਦੂਸਰੀ ਚੀਜ਼ ਹੈ ਇੱਕ ਲੀਗਲ ਮੈਥਡ ਹੈਗਾ 5 ਸਾਲ ਕੈਨੇਡਾ ਰਹਿਣ ਦਾ ਜੇ ਤੁਹਾਨੂੰ ਪਹਿਲੇ ਮਾਈ ਲੈਂਦੇ ਤਾਂ 2 ਸਾਲ ਦੀ LMIA is for two years. ਐਂਡ ਆਫਟਰ 2 ਇਅਰਸ ਇਫ ਯੂ ਡੋਨਟ ਗੈਟ ਪੀਆਰ ਤੁਹਾਨੂੰ ਦੁਬਾਰਾ ਐਲ ਐਮ ਆਈ ਲੈਣੀ ਪਏਗੀ ਜਾਂ ਫਿਰ ਤੁਹਾਨੂੰ ਆਪਣੇ ਦੇਸ਼ ਵਾਪਸ ਆਣਾ ਪਏਗਾ ਸੋ ਐਲ ਐਮ ਆਈ ਇਜ਼ ਆਲਸੋ ਨਾਟ ਅ ਪਰਮਨੈਂਟ ਸੋਲੂਸ਼ਨ ਸੋ ਜਦੋਂ ਤੁਸੀਂ ਆਪਣਾ ਸਟੱਡੀ ਵੀਜ਼ਾ ਲੈਂਦੇ ਹੋ ਤਾਂ 5 ਇਅਰਸ ਯੂਵ ਗਾਟ 2 ਸਾਲ ਤੇ ਬਾਅਦ ਤੁਹਾਡਾ 2 ਸਾਲ ਦਾ ਵਰਕ ਪਰਮਿਟ ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ ਔਰ 5 ਸਾਲ ਦੇ ਦੌਰਾਨ ਜੇ ਤੁਸੀਂ ਸਹੀ ਸਕਿੱਲ ਸਿੱਖ ਲੈਂਦੇ ਹੋ ਤਾਂ ਤੁਸੀਂ ਕੈਨੇਡਾ 'ਚ ਸੈਟਲ ਹੋ ਸਕਦੇ ਹੋ ਸੋ ਮੈਨੂੰ ਲੱਗਦਾ ਕਿ ਸੈਟਲਮੈਂਟ ਦੇ ਲਈ ਤੁਸੀਂ ਧਿਆਨ ਦੇ ਰਹੇ ਹੋ ਤਾਂ ਸਟੂਡੈਂਟ ਵੀਜ਼ਾ ਇਜ਼ ਅ ਵੈਰੀ ਵੈਰੀ ਗੁੱਡ ਆਪਸ਼ਨ ਬਟ ਵਿਜ਼ਿਟਰ ਤੇ ਜਿਹੜੇ ਜਾਣ ਵਾਲੇ ਯੰਗਸਟਰਸ ਕਹਿੰਦੇ ਆ ਜਾਂ ਉਹ ਕੀ ਕਹਿੰਦੇ ਆ ਪੇਰੈਂਟਸ ਹੈਗੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹ ਵਿਜ਼ਿਟਰ ਤੇ ਆਪਣਾ ਕੰਟੀਨਿਊ ਕਰ ਸਕਦੇ ਆ ਕੈਨੇਡਾ ਚ ਜੀ ਚਲੋ ਥੈਂਕ ਯੂ ਸੋ ਮੱਚ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਸਾਰਨਲ ਜਸਮੀਤ ਪਾਟਿਆ ਜੀ ਨੇ ਸਾਂਝੀ ਕੀਤੀ ਹੈ 90413 90412 ਤਿੰਨ ਜਿਸ ਨੰਬਰ ਤੇ ਫੋਨ ਕਰੋ ਬੁੱਧਵਾਰ ਨੂੰ ਜਸਮੀਤ ਪਾਟਿਆ ਜੀ ਬਠਿੰਡਾ ਹੋਣਗੇ ਪੂਰੇ ਹਫਤੇ ਦੇ ਪਾਟਿਆ ਜੀ ਦੇ ਪ੍ਰੋਗਰਾਮ ਇਹਨਾਂ ਵੀਡੀਓਜ਼ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਸੋ ਇਸ ਬੁੱਧਵਾਰ ਨੂੰ ਪਾਟਿਆ ਜੀ ਬਠਿੰਡਾ ਹੋਣਗੇ ਥੈਂਕ ਯੂ ਸੋ ਮੱਚ ਪਾਟਿਆ ਜੀ